ਮੈਂ ਅਨਫੋਰਚੂਨਟਲੀ ਬਾਹਰਲੇ ਮੁਲਕਾਂ ਵਿੱਚ ਸੀ ਜਦੋਂ ਇਹ ਟ੍ਰੈਜੇਡੀ ਅਕਰ ਹੋਈ ਹੈ, ਸਿੰਗਾਪੁਰ, ਆਸਟ੍ਰੇਲੀਆ, ਨਿਊਜ਼ੀਲੈਂਡ ਵਿੱਚ ਸੀ। ਮੁਸਤਫਾ ਸਾਹਿਬ ਨੇ ਤੇ ਸਾਡੀ ਭੈਣ ਨੇ, ਰਜ਼ੀਆ ਜੀ ਨੇ ਮੇਰਾ ਟੈਲੀਫੋਨ ਤੇ ਤਾਅਵੁਨ ਕੀਤਾ ਸੀ, ਬਟ ਸਮਹਾਉ ਮੈਂ ਆਪਣੀ ਮਜਬੂਰੀ ਦੱਸੀ ਕਿ ਮੇਰੇ ਕੋਲ ਆਇਆ ਹੀ ਬਾਈ ਤਰੀਕ ਨੂੰ ਜਾਣਾ, ਤੋ ਜੁਆਇੰਟ ਪ੍ਰੋਗਰਾਮ ਇਹ ਬਣਿਆ ਸੀ। ਉਹਦੇ ਵਿੱਚ ਮੇਨ ਜਿਹੜੀ ਗੱਲ ਪ੍ਰਧਾਨ ਜੀ ਨੇ ਕਹੀ ਹੈ ਕਿ ਧੁਰਾ ਹੈ, ਆਮ ਆਦਮੀ ਪਾਰਟੀ ਦਾ ਧੁਰਾ ਜਿਹੜਾ ਉਹ ਸੰਗਰੂਰ, ਸੰਗਰੂਰ ਜ਼ਿਲ੍ਹੇ ਦੇ ਵਿੱਚ ਐਡੀ ਵੱਡੀ ਟ੍ਰੈਜੇਡੀ ਵਾਪਰੀ ਹੋਏ। ਇਹੀ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀ, ਜਦੋਂ ਕਿਸੇ ਟਾਈਮ ਕਾਂਗਰਸ ਦਾ ਫਾਈਨੈਂਸ ਮਿਨਿਸਟਰ ਕਹਿੰਦਾ ਸੀ ਕਿ ਸਾਡਾ ਖਜ਼ਾਨਾ ਖਾਲੀ, ਕਹਿੰਦਾ ਖਜ਼ਾਨਾ ਕੀ ਹੋਇਆ ਜਿਹੜਾ ਖਾਲੀ ਹੋਏ, ਉਹਨੂੰ ਤੇ ਪੀਪਾ ਕਿਹਾ ਜਾ ਸਕਦਾ। ਤੇ ਇਹ ਇੱਥੋਂ ਤੱਕ ਬੋੜੇ ਵੀ ਨੇ ਅਫਸੋਸ ਵੀ ਨਹੀਂ ਕੀਤਾ ਜੀ। ਅਮਨ ਅਰੋੜਾ ਜੀ ਪ੍ਰਧਾਨ ਨੇ, ਭਗਵੰਤ ਜੀ ਚੀਫ ਮਿਨਿਸਟਰ ਨੇ, ਇਸ ਪੀਪੇ ਦਾ ਇੰਚਾਰਜ ਹਰਪਾਲ ਚੀਮਾ ਜੀ ਨੇ, ਇੱਥੋਂ ਦੇ ਐਮਪੀ ਦੇ ਨਾਲ ਵੀ ਕੋਸ਼ਿਸ਼ ਕੀਤੀ ਸੰਪਰਕ ਪੈਦਾ ਕਰਨ ਦੀ ਮੁਸਤਫਾ ਸਾਹਿਬ ਨੇ, ਉਹ ਵੀ ਇੱਥੇ ਨਹੀਂ ਅਫਸੋਸ ਨਹੀਂ ਕੀਤਾ। ਮਾਲੀ ਮਦਦ ਤੇ ਕੀ ਕਰਨੀ, ਆਸ ਉਮੀਦ ਤੇ ਸਾਰੇ ਪੰਜਾਬ ਨੂੰ ਹੀ, ਇਹਨਾਂ ਤੇ ਕੋਈ ਨਹੀਂ।
ਉਮੀਦ ਤੁਹਾਡੇ ਤੋਂ ਵੀ ਕੋਈ ਨਹੀਂ ਰੱਖਦਾ ਪੰਜਾਬ।
ਨਸ਼ੇ ਦੀ ਗੱਲ ਕਰੀਏ, ਜੇ ਆਪਾਂ ਸਿੱਖਿਆ ਦੀ ਗੱਲ ਕਰੀਏ, ਜੇ ਆਪਾਂ ਮੈਡੀਕਲ ਸਹੂਲਤਾਂ ਦੀ ਗੱਲ ਕਰੀਏ, ਤੁਸੀਂ ਕਿਵੇਂ ਪ੍ਰੂਵ ਕਰਦੇ ਹੋ ਕਿ ਇਹ ਸੁੱਤੇ ਪਏ ਆ ਜਾਂ ਇਹ ਇਹਨਾਂ ਦੀਆਂ ਅੱਖਾਂ ਬੰਦ ਹੈ?
ਅਜੇ ਤੱਕ ਤੇ ਮੁੱਖ ਮੰਤਰੀ ਨੇ ਨਸ਼ਾ ਬੰਦ ਨਹੀਂ ਕੀਤਾ ਤੇ ਪੰਜਾਬ ਦਾ ਨਸ਼ਾ ਕਿੱਥੋਂ ਬੰਦ ਹੋਣਾ? ਤੁਹਾਨੂੰ ਪਤਾ ਹੋਏਗਾ ਬਰਨਾਲੇ ਦੇ ਵਿੱਚ ਦੋ ਹਜ਼ਾਰ ਵੀਹ ਦੇ ਵਿੱਚ ਇਲੈਕਸ਼ਨਾਂ ਤੋਂ ਪਹਿਲੇ ਇੱਕ ਵੱਡਾ ਇਕੱਠ ਹੋਇਆ ਸੀ। ਕੇਜਰੀਵਾਲ ਸਾਹਿਬ ਨੇ ਕਿਹਾ ਸੀ ਬਹੁਤ ਵੱਡਾ ਮੈਂ ਇੱਕ ਐਲਾਨ ਕਰਨ ਲੱਗਾ। ਸੀਐਮ ਸਾਹਿਬ ਦੇ ਮਦਰ ਨੂੰ ਉੱਥੇ ਲਿਆਂਦਾ ਗਿਆ, ਮਦਰ ਦੇ ਹਵਾਲਾ ਦਿੰਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾਧੀ ਹੋਏ। ਤੇ ਜੇ ਉਹ ਨਸ਼ਾ ਮੁਕਤ ਨਹੀਂ ਅਜੇ ਤੱਕ ਹੋਇਆ, ਪੰਜਾਬ ਨਸ਼ਾ ਮੁਕਤ ਕਿੱਥੋਂ ਹੋਣਾ ਜੀ? ਤੁਸੀਂ ਆਪ ਇੱਥੇ ਸਾਰੇ ਪ੍ਰੈਸ ਰਿਪੋਰਟਰ ਬੈਠੇ ਹੋ, ਮੇਰਾ ਓਪਨ ਚੈਲੰਜ, ਤੁਸੀਂ ਕਿਸੇ ਗਲੀ ਚੋਂ ਜਾਓ, ਵਿਦਇਨ ਮਿੰਟਸ ਨਸ਼ਾ ਤੁਹਾਡੇ ਘਰ ਪਹੁੰਚਾ ਦਿੰਦੇ ਨੇ।
ਅੱਛਾ ਸਰ, ਵੋਟ ਚੋਰੀ।
ਕਿਉਂਕਿ ਇਹਦੇ ਵਿੱਚ ਮੇਰਾ ਦੇਖੋ ਇਹਦਾ ਕਾਰਨ ਕੀ ਹੈ, ਇਹਦੇ ਵਿੱਚ ਡਾਇਰੈਕਟਲੀ ਪੰਜਾਬ ਦੀ police involved, Punjab Police is directly involved. ਇਹ ਗੈਰ ਤਜਰਬੇਕਾਰ ਨੇ, ਗੈਰ ਤਜਰਬੇਕਾਰ ਹੋਣ ਕਾਰਨ ਹੀ ਤੁਸੀਂ ਵੇਖ ਰਹੇ ਹੋ ਕਿ police has a complete free hand. Gangsterism ਅਜੇ ਤੱਕ ਕਦੀ ਨਹੀਂ ਸੀ ਕਿਸੇ ਨੇ ਸੁਣਿਆ ਪੰਜਾਬ। ਜਿਹੜਾ ਬੰਦਾ ਇੱਕ ਜੇਲ੍ਹ 'ਚ, ਮੈਨੂੰ ਦੱਸੋ ਉਹ ਗੈਂਗ ਕਿਸ ਤਰ੍ਹਾਂ ਚਲਾ ਸਕਦਾ? ਇੱਕ ਬੰਦਾ ਭਗੌੜਾ ਹੋਏ, ਜਿੰਨਾ ਚਿਰ ਉਹ ਨਿਊਟਰਲਾਈਜ਼ ਨਹੀਂ ਹੁੰਦਾ ਓਨਾ ਚਿਰ ਤੇ ਗੈਂਗ ਚਲਾ ਸਕਦਾ। ਜੇਲ੍ਹ ਵਿੱਚ ਬੰਦਾ ਬੈਠਾ, ਉਹਨੂੰ ਕੋਈ ਫੈਸਿਲਿਟੇਸ਼ਨ, ਕੋਈ ਫੋਨ ਦੇਗਾ ਤਾਂ ਕੰਮ, ਕੰਮ ਚੱਲੇਗਾ। ਫੋਨ ਕੌਣ ਦੇਗਾ? ਜੇਲ੍ਹ ਪੁਲਿਸ। ਸੋ ਇਸ ਗੱਲ ਕਾਰਨ ਕੰਪਲੀਟਲੀ ਫੇਲਡ। ਤੁਸੀਂ ਸਕੂਲਾਂ ਦੀ ਤੇ ਗੱਲ ਹੀ ਛੱਡ ਲਓ ਜੀ, ਟੋਟਲ ਫਰਾਡੀ ਇਹ ਹੈ ਨੇ। ਜੋ ਇਹਨਾਂ ਦੀ ਪਾਲਿਸੀ ਹੈ ਉਹੀ ਇਹਨਾਂ ਦੀ ਪਾਲਿਸੀ ਸਮਝੋ, ਇਹਨਾਂ ਦੇ ਪ੍ਰੋਗਰਾਮਸ ਨੇ ਸਰ। ਬਾਰਾਂ ਕਰੋੜ ਦੇ ਨਿਰੇ ਛੋਟੇ ਉਹ ਸਿਲਾ ਬਣਾ ਕੇ ਲਾ ਦਿੱਤੀਆਂ ਬਾਰਾਂ ਕਰੋੜ ਦੀ, and nothing has worked. There is no difference complete. ਵੇਖੋ, ਕਿਸੇ ਹਸਪੀਟਲ ਵਿੱਚ ਡਾਕਟਰ ਨਹੀਂ, ਨਰਸ ਨਹੀਂ, ਦਵਾਈ ਨਹੀਂ, ਸਕੂਲਾਂ ਵਿੱਚ ਟੀਚਰ ਨਹੀਂ। ਸਕੂਲਸ ਆਫ ਐਮੀਨੈਂਸ ਤੁਹਾਡੇ ਬੱਦੋਵਾਲ, ਤੁਹਾਡੇ ਗੁਆਂਢ ਚ ਹੈ ਨਾ ਜੀ ਬੱਦੋਵਾਲ, ਅਜੇ ਸਕੂਲ ਬਣੇ ਨੂੰ ਹਫਤਾ ਹੋਇਆ ਸੀ, ਛੱਤ ਡਿੱਗ ਪਈ, ਇੱਕ ਵਿਚਾਰੀ ਲੇਡੀ ਟੀਚਰ ਥੱਲੇ ਛੱਤ ਥੱਲੇ ਆ ਕੇ ਮਰ ਗਈ। ਇਹ ਇਹਨਾਂ ਦਾ ਹਾਲ ਹੈ ਜੀ। ਦੂਜੀ ਗੱਲ ਇੱਕ ਜਿਹੜੀ ਸਾਰਿਆਂ ਨੂੰ ਅਫਸੋਸਨਾਕ, ਕਿ ਇਸ ਟਾਈਮ ਪੰਜਾਬ ਦਾ ਤਾਂ ਕੋਈ ਬੰਦਾ ਹੀ ਹੈ ਨਹੀਂ ਜਿਹੜਾ ਰਾਜ ਕਰ ਰਿਹਾ। ਚੀਫ ਮਿਨਿਸਟਰ ਦੀ ਸੀਟ ਰਨ ਕਰ ਰਿਹਾ ਵਿਭਵ ਕੁਮਾਰ, ਜਿਹੜਾ ਇਹਦਾ ਪੀਏ ਹੁੰਦਾ ਸੀ ਕੇਜਰੀਵਾਲ ਦਾ। ਜਿੰਨੇ ਟੋਟਲ ਮਹਿਕਮੇ ਨੇ ਗਵਰਨਮੈਂਟ ਆਫ ਪੰਜਾਬ ਕੋਲ, ਬਿਆਲੀ ਮਹਿਕਮੇ ਨੇ, ਇੱਕੀ ਮਹਿਕਮੇ ਸਤਿੰਦਰ ਜੈਨ ਓਵਰਆਲ ਰਨ ਕਰਦਾ, ਇੱਕੀ ਮਹਿਕਮਿਆਂ ਨੂੰ ਤੁਹਾਡਾ ਉਹ ਦੂਜਾ ਜਿਹੜਾ ਸਿਸੋਦੀਆ ਜੀ। ਤੇ ਸਿਸੋਦੀਆ ਦੀ ਸੋਚ ਤੁਸੀਂ ਸੁਣੀ ਲਈ ਹੈ ਕਿ ਭਾਵੇਂ ਠੱਗੀ ਮਾਰੋ, ਚੋਰੀ ਕਰੋ, ਪਰਚੇ ਕਰਾਓ, ਡਰਾਓ, ਧਮਕਾਓ, ਕੁਝ ਵੀ ਕਰੋ, ਆਪਾਂ ਤਾਕਤ 'ਚ ਰਹਿਣਾ। ਤਾਕਤ ਤੁਹਾਨੂੰ ਕੋਈ ਰਹਿਣ ਦੇਗਾ ਪੰਜਾਬੀ? ਮੈਂ ਸਿਸੋਦੀਆ ਨੂੰ ਪੁੱਛਣਾ ਚਾਹੁੰਦਾ, ਪਤਾ ਨਹੀਂ ਕਿਹੜੇ ਸੂਬੇ ਤੋਂ ਆਇਆ ਹੈ ਉਹ, ਤੂੰ ਪੰਜਾਬ ਦੀ ਹਿਸਟਰੀ ਜਾਣਦਾ? ਤੁਸੀਂ ਸਮਝਦੇ ਹੋ ਕਿ ਇਸ ਹਿਸਾਬ ਦੇ ਨਾਲ ਤੁਸੀਂ ਪੰਜਾਬ ਤੇ ਰਾਜ ਕਰ ਸਕਦੇ ਹੋ? ਤੋ ਇਸ ਗੱਲ ਕਰਨ ਕੰਪਲੀਟ ਫੇਲਡ ਗਵਰਨਮੈਂਟ ਹੈ ਜੀ, ਤੁਹਾਡੇ ਸਾਹਮਣੇ ਹੈ। ਤੁਸੀਂ ਤੇ ਸੰਗਰੂਰ ਦੇ ਜ਼ਿਲ੍ਹੇ ਦੇ ਰਹਿਣ ਵਾਲੇ ਹੋ।
ਅੱਛਾ ਸਰ, ਵੋਟ ਚੋਰੀ ਨੂੰ ਲੈ ਕੇ ਬਹੁਤ ਮੁੱਦਾ ਭਖਿਆ ਪੂਰੇ ਹਿੰਦੁਸਤਾਨ ਦੇ ਵਿੱਚ, ਉਸ ਬਾਰੇ ਤੁਹਾਡੀ ਕੋਈ ਵਿਚਾਰ ਨੇ ਜਾਂ ਬਰੀਫਿੰਗ?
ਦੇਖੋ, ਵਿਚਾਰ ਸਾਡੇ ਸਿੱਧੇ ਨੇ। ਮੋਦੀ ਸਾਹਿਬ ਇਲੈਕਸ਼ਨ ਕਮਿਸ਼ਨ ਨੂੰ ਹੱਥ 'ਚ ਕਰਕੇ, ਕਾਬਜ਼ ਕਰਕੇ, ਜਿਹੜੀ independence of judiciary and independence of Election Commission, ਸਾਰਿਆਂ ਨਾਲੋਂ ਵੱਡਾ ਵੇਖੋ ਅੰਪਾਇਰ ਕ੍ਰਿਕਟ ਦਾ ਜਾਂ ਫੁੱਟਬਾਲ ਦਾ ਜਾਂ ਕਿਸੇ ਵੀ ਗੇਮ ਦਾ, ਹਾਕੀ ਦਾ, ਜਿਹੜਾ ਰੈਫਰੀ ਹੁੰਦਾ ਉਹ ਹੁੰਦਾ। ਜੇ ਰੈਫਰੀ ਹੀ ਕਿਸੇ ਟੀਮ ਨਾਲ ਰਲ ਜੇ ਤਾਂ ਦੂਜੇ ਨੇ ਕੀ ਖੇਡਣਾ ਉੱਥੇ? ਜੋ ਰਾਹੁਲ ਗਾਂਧੀ ਜੀ ਨੇ ਇੱਕ ਐਸਟੈਬਲਿਸ਼ ਕਰ ਦਿੱਤਾ, ਤੁਹਾਡੇ ਕੋਲ ਮਹਾਰਾਸ਼ਟਰ ਦੀਆਂ ਚੰਦ ਵਿਧਾਨ ਸਭਾ ਸੀਟਾਂ ਦੇ ਆਏ ਨੇ, ਵਿਧਾਨ ਸਭਾ 'ਚ ਇੱਕ ਸੀਟ ਤੇ ਸਾਢੇ ਤਿੰਨ ਲੱਖ ਵੋਟ ਸੀ। ਜਦੋਂ ਤੱਕ ਲੋਕ ਸਭਾ ਆਂਦੀ ਵਿਦਇਨ ਛੇ ਮੰਥਸ ਉਹ ਵੋਟ ਵੱਧ ਕੇ ਪੰਜ ਲੱਖ ਹੋ ਜਾਂਦਾ। ਇੱਕ ਛੋਟੇ ਜਿਹੇ ਵਿਧਾਨ ਸਭਾ ਡੇਢ ਲੱਖ ਵੋਟ ਐਂਟਰ ਹੋਈ, ਹਜ਼ਾਰਾਂ ਵੋਟਾਂ ਕੱਟੀਆਂ ਗਈਆਂ, ਹਜ਼ਾਰਾਂ ਵੋਟਾਂ ਜਾਲੀ ਉੱਥੇ ਪਾਈਆਂ ਗਈਆਂ ਨੇ। ਇੱਕ ਇੱਕ ਵੋਟਰ ਅੱਠ ਅੱਠ ਦਸ ਦਸ ਜਗ੍ਹਾ ਤੇ ਹਿੰਦੁਸਤਾਨ 'ਚ ਵੋਟਾਂ ਪਾ ਰਿਹਾ, ਮਲੇਰਕੋਟਲੇ ਪਾ ਰਿਹਾ, ਕਰਨਾਟਕਾ ਹੀ ਪਾ ਰਿਹਾ, ਕੇਰਲਾ 'ਚ ਵੀ ਪਾ ਰਿਹਾ ਤੇ ਬੰਗਾਲ 'ਚ ਵੀ ਪਾ ਰਿਹਾ। ਤੁਸੀਂ ਮੈਨੂੰ ਦੱਸੋ, ਜੇ ਅਸੀਂ ਡੈਮੋਕ੍ਰੇਸੀ ਆਪਣੀ ਸੇਫਗਾਰਡ ਕਰਨੀ ਤੇ ਇਹਨਾਂ ਨੂੰ ਤੋੜਨਾ ਮੋਦੀ ਇਹਦੀ ਪਾਰਟੀ ਨੂੰ ਜ਼ਰੂਰੀ ਹੈ। ਤੇ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਨੇ ਕਦੀ ਮੋਦੀ ਨੂੰ ਵੋਟ ਨਹੀਂ ਪਾਇਆ ਪਿਛਲੀਆਂ ਤਿੰਨ ਇਲੈਕਸ਼ਨ, ਪੰਜਾਬ ਦੀਆਂ ਪੋਲੀਟੀਕਲ ਜਮਾਤਾਂ ਨੂੰ ਬਹੁਤ ਕੇਅਰਫੁਲ ਰਹਿਣਾ ਪੈਣਾ। ਠੱਗੀ ਠੋਰੀ ਤੋਂ ਇਲਾਵਾ ਇਹਨਾਂ ਕੋਲ ਕੋਈ ਜ਼ਰੀਆ ਨਹੀਂ। ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿਣਾ ਚਾਹੁੰਦਾ ਇਸ ਟਾਈਮ, ਹੁਣ ਤੁਸੀਂ ਲੇਟਲੀ ਵੇਖ ਰਹੇ ਹੋ, ਆਫ ਲੇਟ, ਅੱਗੇ ਵੀ ਸਾਡਾ ਕਹਿਣਾ ਤੇ ਹੁਣ ਵੀ ਮੈਂ ਕਹਿ ਰਿਹਾ, ਇੱਕ ਸਿੱਕੇ ਦੇ ਦੋ ਪਹਿਲੂ ਨੇ। ਆਮ ਆਦਮੀ ਪਾਰਟੀ ਦਾ ਜਨਮ ਆਰਐਸਐਸ ਕਾਰਨ ਹੋਇਆ, ਇਹਨੂੰ ਜਨਮ ਦਿੱਤਾ ਆਰਐਸਐਸ। ਹੁਣ ਲੇਟਲੀ ਤੁਸੀਂ ਵੇਖ ਰਹੇ ਹੋ, ਹੁਣ ਬੀਜੇਪੀ ਨੂੰ ਨਵੇਂ ਸਿਰਿਓਂ ਪੁਨਰ ਸੁਰਜੀਤ ਕਰਨ ਵਾਸਤੇ ਇਹਨਾਂ ਪਿੰਡਾਂ ਦੇ ਵਿੱਚ ਆ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼, ਦੂਸਰੀ ਕਿ ਥੋੜਾ ਜਿਹਾ ਰੂਰਲ ਪੰਜਾਬ 'ਚ ਇਹਨਾਂ ਦੀ ਐਂਟਰੀ ਕਰਾਈ ਹੈ। ਇਹਨਾਂ ਦੀ ਹੁਣ ਕੋਸ਼ਿਸ਼ ਇਹ ਕਿ ਅਸੀਂ ਬੀਜੇਪੀ ਵਰਸਸ ਆਪ ਕਰਾਉਣ ਦੀ ਕੋਸ਼ਿਸ਼ ਕਰੀਏ। ਤੁਸੀਂ ਆਹ ਵੇਖ ਰਹੇ ਹੋ, ਪਿੰਡਾਂ ਵਿੱਚ ਇਹਨਾਂ ਪਿੱਛੇ ਬੰਦਾ ਕੋਈ ਨਹੀਂ।
ਆ ਜਿਹੜੀ ਬੀਜੇਪੀ ਹੈ, ਬੀਜੇਪੀ ਨੂੰ ਵੋਟਾਂ ਪੰਜਾਬ ਦੇ ਪਿੰਡਾਂ ਵਾਲਿਆਂ ਨੇ ਕਿੰਨੇ ਪਾਣੀ ਜੀ ਵੋਟ, ਬਟ ਉਹਨਾਂ ਨੂੰ ਜਿਉਂਦਿਆਂ ਆਪ ਕਰੇਗੀ।
ਅੱਛਾ ਸਰ, ਈਵੀਐਮ ਨੂੰ ਲੈ ਕੇ, ਈਵੀਐਮ ਮਸ਼ੀਨਾਂ ਨੂੰ ਲੈ ਕੇ ਫੋਰਨ ਕੰਟਰੀਆਂ ਵੀ ਇਹਨੂੰ ਨਕਾਰ ਦਿੱਤਾ।
ਇਹ ਇੱਕ ਮੈਟਰ ਆਫ ਸਟ੍ਰੈਟਜੀ। ਹਾਂਜੀ,
ਕੀ ਤੁਸੀਂ ਚਾਹੁੰਦੇ ਹੋ ਕਿ ਆਉਣ ਵਾਲੇ ਭਵਿੱਖ ਦੇ ਅੰਦਰ, ਫਿਊਚਰ 'ਚ ਬੈਲਟ ਪੇਪਰ ਦੇ ਰਾਹੀਂ VOTING ਜੋ ਹਿੰਦੁਸਤਾਨ ਦੇ ਵਿੱਚ ਹੋਵੇ?
ਮੇਰਾ ਖਿਆਲ ਇਹਦਾ ਤਰੀਕਾ ਹੀ ਬੈਲਟ ਹੀ ਹੁਣ ਜੀ। ਜੇ ਅਮਰੀਕਾ ਨੇ ਸਾਰੀਆਂ ਜਿਹੜੀਆਂ established democracies of the world ਨੇ, ਕੈਨੇਡਾ, ਅਮਰੀਕਾ, ਯੂਰਪੀਅਨ ਯੂਨੀਅਨ ਹੈ, ਆਸਟ੍ਰੇਲੀਆ, ਨਿਊਜ਼ੀਲੈਂਡ ਹੈ, ਉਹਨਾਂ ਨੇ ਇੱਕ ਵਾਰ ਮਸ਼ੀਨਾਂ ਲਾਈਆਂ, ਮਸ਼ੀਨਾਂ ਨੂੰ ਉਹਨਾਂ ਨੇ ਛੱਡ ਕੇ ਬੈਲਟ ਪੇਪਰ ਤੇ ਆ ਗਏ। ਹਿੰਦੁਸਤਾਨ 'ਚ ਵੀ ਹੁਣ ਤਾਂ ਸ਼ਰੇਆਮ ਇਹ ਗੱਲ ਐਸਟੈਬਲਿਸ਼ ਹੋ ਗਈ, ਬਿਯੋਂਡ ਡਾਊਟ, ਤੇ ਕਰਨਾ ਚਾਹੀਦਾ।
ਬਾਜਵਾ ਸਾਹਿਬ, ਅਮਰੀਕਾ ਦੇ ਡਰਾਈਵਰ ਦਾ ਮਾਮਲਾ ਬੜਾ ਭਖਿਆ ਜਾ ਰਿਹਾ। ਅਮਰੀਕਾ ਦੇ ਵਿੱਚ ਜਿਹੜਾ ਡਰਾਈਵਰ ਨਾਲ ਹਾਦਸਾ ਹੋਇਆ, ਉਸ ਨੂੰ ਲੈ ਕੇ ਕਾਫੀ ਜ਼ਿਆਦਾ ਕਹਿ ਸਕਦੇ ਪਾਬੰਦੀਆਂ ਲਗਾ ਦਿੱਤੀਆਂ ਪੂਰੇ ਪੰਜਾਬੀਆਂ ਨੂੰ ਜਾਂ ਇੰਡੀਆ ਨੂੰ। ਕੀ ਕਹੋਗੇ ਇਸ ਮਾਮਲੇ ਨੂੰ?
ਵੇਖੋ, ਇਸ ਤਰ੍ਹਾਂ ਜੀ, ਇਹ ਚੀਜ਼ ਅਜੇ ਸਾਨੂੰ ਕੰਪਲੀਟ ਇਹਦੇ ਬਾਰੇ ਇਨਫੋਰਮੇਸ਼ਨ ਨਹੀਂ। Half information, half baked information ਬੜੀ ਘਾਤਕ ਤੇ ਮਾੜੀ ਹੁੰਦੀ ਹੈ। ਸਾਨੂੰ ਗੱਲ ਸਾਰੀ ਸਟੱਡੀ ਕਰ ਲੈਣ ਦਿਓ, ਉਸ ਤੋਂ ਬਾਅਦ ਇਹਦੇ ਤੇ ਟਿੱਪਣੀ ਕਰਾਂਗੇ।
ਸ੍ਰੀ ਸਾਹਿਬ ਅ, ਲੈ ਕੇ ਟ੍ਰੇਨ ਦੇ ਵਿੱਚ, ਮੈਟਰੋ ਦੇ ਵਿੱਚ ਸਫ਼ਰ ਕਰ ਰਹੇ ਸੀ ਅ, ਸਿਰਸਾ ਸਾਹਿਬ, ਕਿਸਾਨ ਆਗੂ, ਉਹਨਾਂ ਨੂੰ ਰੋਕਿਆ ਗਿਆ। ਕੱਲ੍ਹ ਦੀ ਵੀਡੀਓ ਹੋ ਰਹੀ ਆ।
ਕਿਹਨੂੰ?
ਇਹ ਕਿਸਾਨ ਆਗੂ ਨੇ ਜਿਹੜੇ ਸਿਰਸਾ ਸਾਹਿਬ, ਬਲਦੇਵ ਸਿੰਘ ਸਿਰਸਾ ਜੀ, ਉਹਨਾਂ ਨੂੰ
ਬਲਦੇਵ ਸਿੰਘ ਸਿਰਸਾ। ਬਲਦੇਵ ਸਿੰਘ ਸਿਰਸਾ।
ਇੱਕ ਬੀਜੇਪੀ 'ਚ ਵੀ ਸਰਸਾ ਹੈ, ਮੈਂ ਤਾਂ
ਸ੍ਰੀ ਹਾਂਜੀ ਹਾਂ, ਉਹਨਾਂ ਨੂੰ ਉਹਨਾਂ ਨੇ ਪੁੱਛਿਆ ਵੀ ਦਿੱਲੀ ਦੇ ਵਿੱਚ ਮੈਟਰੋ ਦੇ ਵਿੱਚ ਇੱਕ ਸਰਦਾਰ ਜਾਂ ਸਿੱਖ ਕਿਰਪਾਨ ਪਾ ਕੇ ਸਫ਼ਰ ਕਰਨ ਤੋਂ ਰੋਕਿਆ ਗਿਆ। ਇਹ ਕੀ ਕਹੋਗੇ ਇਹਦੇ ਬਾਰੇ ਜੀ?
ਇਹ ਕੋਈ ਨਵੀਂ ਚੀਜ਼ ਤੇ ਹੈ ਹੀ ਨਹੀਂ। ਇਹ ਤੇ ਜਦੋਂ ਹੁਣ ਪੰਦਰਾਂ ਅਗਸਤ ਉੱਤੇ ਮੋਦੀ ਸਾਹਿਬ ਨੇ ਲਾਲ ਕਿਲੇ ਤੋਂ ਜਦੋਂ ਤੁਹਾਨੂੰ ਪਤਾ ਹੈ ਆਪਣਾ ਨੇਸ਼ਨ ਨੂੰ ਐਡਰੈਸ ਦੇਣਾ ਸੀ, ਉੱਥੇ ਇੱਕ ਅੰਮ੍ਰਿਤਧਾਰੀ ਸਾਡੇ ਭਰਾ ਨੂੰ ਬਕਾਇਦਾ ਤੌਰ ਗਵਰਨਮੈਂਟ ਨੇ ਇਨਵਾਈਟ ਕਰਕੇ ਸੱਦਿਆ ਤੇ ਉਸ ਤੋਂ ਬਾਅਦ ਉਹਨੂੰ ਐਂਟਰ ਨਹੀਂ ਕਰਨ ਦਿੱਤਾ। ਸੋ this is nothing. ਵੇਖੋ, Modi is anti minority, anti Dalit, anti backward classes. So ਇਸ ਗੱਲ ਕਰਨ ਇਹਨਾਂ ਦੀ ਤਾਂ ਸੋਚ ਹੀ ਇੱਕ ਵੱਖਰੀ ਸੋਚ ਹੈ। ਉਹਦੇ ਵਿੱਚ ਤੇ ਸਾਨੂੰ ਸਾਰਿਆਂ ਨੂੰ ਇਹਨਾਂ ਤੋਂ ਕੋਈ ਆਸ ਉਮੀਦ ਰੱਖਣੀ ਚਾਹੀਦੀ। ਤੇ ਹੀ is totally, B J P the policies are completely anti Punjab. ਜਿਸ ਸਾਡੀ ਪੰਜਾਬ ਦੀ ਪਛਾਣ ਸੀ ਜੈ ਜਵਾਨ ਤੇ ਜੈ ਕਿਸਾਨ, ਸਾਰਿਆਂ ਪਹਿਲਾਂ ਸਾਡੀ ਭਰਤੀ ਰੋਕਤੀ, ਸਾਡੇ ਨੌਜਵਾਨਾਂ ਨੂੰ ਮਜਬੂਰ ਕਰ ਦਿੱਤਾ ਕਿ ਜਾਓ ਬਾਹਰਲੇ ਮੁਲਕਾਂ 'ਚ, ਇੱਥੇ ਤੇ ਤੁਹਾਡੇ ਕੋਲ ਜਗ੍ਹਾ ਕੋਈ ਨਹੀਂ। ਜਿਸ ਪਿੰਡ 'ਚੋਂ ਅਸੀਂ ਹੁਣੇ ਆਏ ਆ, ਮਾਲਕਵਾਲ, ਉੱਥੇ ਛੱਬੀ ਆਦਮੀ ਰਿਟਾਇਰਡ ਆਰਮੀ ਦੇ ਸਨ ਤੇ ਤੇਤੀ ਅਜੇ ਵੀ ਸਰਵਿੰਗ।
ਮਾਨ
ਤੇ ਆਂਦੇ ਟਾਈਮ 'ਚ there is not even a single person ਜਿਹੜਾ ਪੰਜਾਬ ਦੇ ਵਿੱਚੋਂ ਬਾਰਡਰਸ ਤੇ ਜਾਏਗਾ। ਅੱਛਾ, ਸਾਡੀ ਜਿਹੜੀ ਐਗਰੀਕਲਚਰ ਹੈ, ਉਹਦੀ ਜਿਹੜਾ ਅਸੀਂ ਕਿਹਾ ਸੀ ਕਿ ਇਹਨੂੰ ਡਿਵਰਸਿਫਿਕੇਸ਼ਨ ਵਾਸਤੇ ਪੈਸੇ ਚਾਹੀਦੇ ਨੇ, ਕੋਈ ਗਵਰਨਮੈਂਟ ਦੀ ਹੈਲਪ ਨਹੀਂ। ਸਾਡੀਆਂ ਸੜਕਾਂ ਦੇ ਪੈਸੇ ਵਾਪਸ ਲੈ ਲਏ। ਰੂਰਲ ਡਿਵੈਲਪਮੈਂਟ ਦਾ ਦਸ ਹਜ਼ਾਰ ਕਰੋੜ ਰੁਪਈਆ ਪਿਛਲੇ ਤਿੰਨ ਸਾਲ ਦਾ
ਇਹਨਾਂ ਨੇ ਆਪਣੇ ਕੋਲ ਰੱਖਿਆ। ਚੀਫ ਮਿਨਿਸਟਰ ਇਹੋ ਜਿਹਾ, ਪਹਿਲੀ ਗੱਲ ਕਿਸੇ ਪ੍ਰਾਈਮ ਮਿਨਿਸਟਰ ਦੀ ਮੀਟਿੰਗ 'ਚ ਨਹੀਂ ਗਿਆ ਆ ਭਗਵੰਤ। ਇੱਕ ਮੀਟਿੰਗ 'ਚ ਗਿਆ ਤੇ ਪਿਛਲੀ ਵਾਰ ਮੈਨੂੰ ਬਹੁਤ ਅਫਸੋਸ ਤੇ ਤਰਸ ਆਇਆ। ਪੰਜਾਬ ਦੀ ਜਿਹੜੀ ਸ਼ਾਨ ਹੈ ਤੇ ਪੰਜਾਬ ਦੀ ਪਛਾਣ ਹੈ ਸਾਡੇ ਮਹਾਰਾਜਾ ਰਣਜੀਤ ਸਿੰਘ, ਘੋੜ ਤੇ ਸਵਾਰ ਮਹਾਰਾਜਾ ਰਣਜੀਤ ਸਿੰਘ। ਉਸ ਤੋਂ ਬਾਅਦ ਆ ਭਗਵੰਤ ਜਿਹੜਾ ਜੀ, ਇਹਦੀ ਜਿਹੜੀ ਦਸਤਾਰ ਹੈ ਮੋਦੀ ਸਾਹਿਬ ਦੇ ਗੋਡਿਆਂ ਨੂੰ ਲੱਗੀ ਸੀ। ਨੀਤੀ ਆਯੋਗ ਦੀ ਮੀਟਿੰਗ 'ਚ ਵੇਖਿਆ ਦਸਤਾਰ ਮੋਢਿਆਂ ਨੂੰ, ਇਹਦੇ ਦੋਨੋਂ ਹੱਥਾਂ ਨੂੰ ਮੋਦੀ ਸਾਹਿਬ ਨੇ ਇੱਕ ਹੱਥ 'ਚ ਫੜਿਆ ਤੇ ਦੂਜਾ ਹੱਥ ਉਹਨਾਂ ਨੇ ਆਪਣੀ ਕੋਟੀ 'ਚ ਪਾਇਆ। ਮੈਨੂੰ ਉਦਣ ਇਹ ਬਹੁਤ ਅਫਸੋਸਨਾਕ ਇਹ ਸੀਨ ਵੇਖ ਕੇ ਤਰਸ ਆਇਆ ਕਿ ਕਿੱਥੇ ਅਸੀਂ ਬਹਾਦਰ ਕੌਮਾਂ ਪੰਜਾਬ ਦੀ, ਕਿੱਥੇ ਪਛਾਣ ਮਹਾਰਾਜਾ ਰਣਜੀਤ ਸਿੰਘ ਸਰਦਾਰ ਪ੍ਰਤਾਪ ਸਿੰਘ ਕੈਰੋਂ ਨਾਲ, ਕਿੱਥੇ ਡਾਕਟਰ ਮਨਮੋਹਨ ਸਿੰਘ ਨਾਲ ਪਛਾਣ, ਤੇ ਕਿੱਥੇ ਅੱਜ ਕਿਸ ਕਿਸਮ ਦਾ ਮੁੱਖ ਮੰਤਰੀ ਤੁਸੀਂ ਚੁਣ ਕੇ ਘੱਲਾ ਦਿੱਤਾ, ਜਿਹਨੇ ਦਸਤਾਰ ਆਪਣੀ ਉਹਦੇ ਗੋਡਿਆਂ ਨੂੰ ਲਾਈ ਹੈ, ਜਿਹਦੇ ਦੋਨੋਂ ਹੱਥ ਇੱਕ ਹੱਥ 'ਚ ਫੜੇ ਨੇ। ਇਹਦੀ ਮਜਬੂਰੀ ਦੀ ਜਿਹੜੀ ਤਸਵੀਰ ਹੈ ਉਹੀ ਸਾਰਾ ਕੁਝ ਬਿਆਨ ਕਰਦੀ, ਕੁਝ ਪੁੱਛਣ ਦੀ ਲੋੜ ਨਹੀਂ। ਜਿਹੜਾ ਉਹ ਫੋਟੋ ਵੇਖ ਲਿਆ ਉਹ ਤੋਂ ਅਸੈਸ ਕਰ ਸਕਦਾ ਕਿ ਅੱਜ ਪੰਜਾਬ ਦੀ ਸਿਚੁਏਸ਼ਨ ਕੀ ਹੈ।
ਪ੍ਰਧਾਨ ਜੀ, I want back in your statement. ਇਸ ਵੇਲੇ ਜਿਹੜਾ ਪੋਲੀਟੀਕਲ ਸਿਨੈਰੀਓ ਹੈ, ਅਹ, ਲੋਕਾਂ ਨੂੰ ਇਹ ਲੱਗਦਾ ਹੈ ਕਿ ਕਾਂਗਰਸ ਤੋਂ ਵੱਡਾ ਕੋਈ ਮਤਲਬ ਹੀ ਉਹ ਨਹੀਂ ਹੈ, ਪੋਲੀਟੀਕਲ ਗਰੁੱਪ ਨਹੀਂ ਹੈ ਪੰਜਾਬ ਦੇ ਵਿੱਚ, ਜੇ ਆਪਾਂ ਸਾਰਾ ਕੁਝ ਜਿਸ ਤਰ੍ਹਾਂ ਤੁਸੀਂ ਦੱਸਿਆ, ਅਹ, ਔਰ ਬਾਕੀ ਪਾਰਟੀਆਂ ਦੇ ਵਿੱਚ ਜ਼ਿਆਦਾ ਆਪਣੇ ਵੀ ਕਿਤੇ ਨਾ ਕਿਤੇ ਮਤਲਬ ਵੀ ਇਹ ਹੋ ਜਾਂਦਾ, ਕਿਸੇ ਨੇ ਉਹਦੇ ਤੇ ਐਲੀਗੇਸ਼ਨ ਲਾਤਾ, ਉਹਦੇ ਤੇ ਐਲੀਗੇਸ਼ਨ ਲਾਤਾ। ਕੀ ਤੁਸੀਂ ਆਰਗੇਨਾਈਜ਼ ਲੈਵਲ ਤੇ ਕੋਈ ਇਸ ਤਰ੍ਹਾਂ ਦੀ ਮੁਹਿੰਮ ਸ਼ੁਰੂ ਕਰੋਗੇ ਕਿ ਸ- ਕੇਡਰ ਤੋਂ ਇਲਾਵਾ ਆਮ ਲੋਕਾਂ ਨੂੰ ਮਤਲਬ ਇਹ ਚੀਜ਼ ਮੋਬਿਲਾਈਜ਼ ਕਰਨ ਵਾਸਤੇ ਜਾਂ ਅ, ਜਿਹੜੀ ਹੈ ਅ, ਇਸ ਚੀਜ਼ ਨੂੰ ਜਾਗਰੂਕ ਕਰਕੇ ਇਕੱਠੇ ਕਰਨ ਲਈ, ਰੋਪ ਇਨ ਕਰਨ ਲਈ ਕੋਈ ਮੁਹਿੰਮ ਸ਼ੁਰੂ ਕਰੋਗੇ, ਅ, ਔਰ ਵਿਦ ਪਾਰਟਿਕੂਲਰ ਫੋਕਸ ਔਨ ਵੀ ਸਾਡੇ 'ਚ ਕੋਈ ਅ, ਨਹੀਂ ਇਨਫਾਈਟਿੰਗ ਨਹੀਂ ਹੈ?
ਮਤਭੇਦ ਨਹੀਂ ਹੈ।
ਸੋ ਦੇਖੋ, ਤੁਸੀਂ ਕਿ ਉਹ ਵਰਕਰਾਂ ਕੋਲੇ ਜਾ ਕੇ ਮੁਹਿੰਮ ਸਾਨੂੰ ਸ਼ੁਰੂ ਕਰਨ ਦੀ ਇਸ ਮੁੱਦੇ ਤੇ ਲੋੜ ਨਹੀਂ ਹੈ। There are other ਮੁੱਦਾਸ ਜਿਹੜੇ ਹੈਗੇ ਆ ਪੰਜਾਬ ਦੇ, ਜਿਹੜੇ ਗਰੀਬਾਂ ਦੇ ਮੁੱਦੇ ਹੈ, ਮਜ਼ਦੂਰਾਂ ਦੇ ਮੁੱਦੇ ਹੈ, ਕਿਸਾਨਾਂ ਦੇ ਮੁੱਦੇ ਹੈ, ਲਾਅ ਐਂਡ ਆਰਡਰ ਦਾ ਮੁੱਦਾ ਹੈ, ਪੰਜਾਬ ਦੀ ਇਕਨੋਮੀ ਦਾ ਮੁੱਦਾ ਹੈ, ਪੰਜਾਬ ਦੀ ਇੰਡਸਟਰੀ ਦੇ ਮੁੱਦੇ ਹੈ। ਉਹਨਾਂ ਬਾਰੇ ਤਾਂ ਸਾਡੇ ਕੋਲੇ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰੋਗਰਾਮਸ ਹੈਗੇ ਆ ਕਿ ਅਸੀਂ ਹਰ ਘਰ ਦਾ ਕੁੰਡਾ ਖੜਕਾ ਕੇ ਤੇ ਲੋਕਾਂ ਨੂੰ ਦੱਸਾਂਗੇ ਕਿਸ ਪ੍ਰਕਾਰ ਆਮ ਆਦਮੀ ਪਾਰਟੀ ਨੇ ਤੁਹਾਡੇ ਨਾਲ ਧੋਖਾ ਕੀਤਾ। ਪਰ ਐਜ਼ you said ਕਿ ਤੁਸੀਂ ਆਪਣੀ ਹੀ ਇਹ ਦੱਸਣ ਦੇ ਬਾਰੇ ਮੁਹਿੰਮ ਕੋਈ ਸ਼ੁਰੂ ਕਰੋਗੇ ਕਿ ਤੁਸੀਂ ਇਕੱਠੇ ਹੋ।
ਬਟ ਈਵਨ ਮੈਨੂੰ ਆ ਸਮਝ ਆ ਗਿਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਰ ਪਾਰਟੀ ਦੇ ਵਿੱਚ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਹਰ ਪਰਿਵਾਰ ਦੇ ਵਿੱਚ ਜਿਹੜੇ ਛੋਟੇ-ਛੋਟੇ ਡਿਫਰੈਂਸਸ ਹੈ, ਉਹ ਪਰਿਵਾਰ 'ਚ ਵੀ ਹੈ ਤੇ ਪਾਰਟੀ 'ਚ ਵੀ ਹੈ। ਮੈਂ ਉਦਾਹਰਨ ਦੇਣੀ ਚਾਹੁੰਦਾ ਕਿ ਕੀ ਜਿਹੜੇ ਸਪੀਕਰ ਨੇ ਸੰਧਵਾਂ ਸਾਹਿਬ, ਕੀ ਉਹ ਮੁੱਖ ਮੰਤਰੀ ਦੀ ਕੁਰਸੀ ਵਾਸਤੇ ਟਰਾਈ ਨਹੀਂ ਕਰਦੇ? ਕੀ ਅਮਨ ਅਰੋੜਾ ਮੁੱਖ ਮੰਤਰੀ ਦੀ ਕੁਰਸੀ ਵਾਸਤੇ ਤਰਲੋ ਮੱਛੀ ਨਹੀਂ ਹੈ?
ਕੀ ਹੋਰ ਲੋਕਾਂ ਦੇ ਉਪਰਾਲੇ ਨਹੀਂ ਹੈ? ਬੀਜੇਪੀ ਚ ਮਿਸਟਰ ਜਾਖੜ ਨੇ, ਅੱਜ ਪੰਜਾਬ ਦੇ ਪ੍ਰਧਾਨ ਨੇ, ਕੀ ਅਸ਼ਵਨੀ ਜਿਹੜੇ ਸੀਗੇ ਪੁਰਾਣੇ ਪ੍ਰਧਾਨ, ਉਹਨਾਂ ਨੂੰ ਵਰਕਿੰਗ ਪ੍ਰਧਾਨ ਲਗਾ ਕੇ ਸਾਰੇ ਪੰਜਾਬ 'ਚ ਤੋਰੇ ਫੇਰੇ ਵਾਸਤੇ ਨਹੀਂ ਸਮਝੇ? ਜਾਖੜ ਸਾਹਿਬ ਇਹ ਕਹਿ ਰਹੇ ਨੇ ਕਿ ਮੈਂ ਅਸਤੀਫਾ ਦਿੱਤਾ ਵੀ ਹੈ, ਮੈਂ ਅਸਤੀਫਾ ਦੇ ਚੁੱਕਿਆ ਹਾਂ। ਹੁਣ ਲੋਕਾਂ ਨੂੰ ਇਹ ਨਹੀਂ ਪਤਾ ਉਹ ਅਸੀਂ ਹੈਗੇ ਹੈ ਕਿ ਨਹੀਂ ਹੈਗੇ। ਹੁਣ ਜਿਹੜੀ ਆ ਗਈ ਸਾਡੀ ਪਾਰਟੀ ਦੀ ਗੱਲ, ਮਾੜੇ ਮੋਟੇ ਜਿਹੜੇ ਗਿਲੇ ਸ਼ਿਕਵੇ ਪਾਰਟੀ ਦੇ ਵਿੱਚ ਸਦੀਆਂ ਤੋਂ, ਅੱਜ ਤੋਂ ਨਹੀਂ, ਪਹਿਲਾਂ ਰਾਜੇ ਮਹਾਰਾਜਿਆਂ ਵੇਲੇ ਦੇ ਵੀ ਗੱਲ ਹੈ, ਇਹ ਹੁੰਦੇ ਰਹੇ। ਲੇਕਿਨ ਜਿੱਥੇ ਤੱਕ ਪੰਜਾਬ ਦੀ ਆਬਰੂ ਦੀ ਗੱਲ ਹੈ, ਜਿੱਥੇ ਤੱਕ ਪੰਜਾਬ ਦਾ ਸਵਾਲ ਹੈ, ਪੰਜਾਬ ਦੇ ਕਿਸਾਨਾਂ ਵਾਸਤੇ, ਕਿਰਤੀਆਂ ਵਾਸਤੇ, ਕਾਮਿਆਂ ਵਾਸਤੇ, ਪੰਜਾਬ ਵਾਸਤੇ ਤੇ ਪੰਜਾਬ ਦੀ ਧਰਤੀ ਵਾਸਤੇ ਪੰਜਾਬ ਦੇ ਸਾਰੇ ਕਾਂਗਰਸੀ ਸੈਕਰੀਫਾਈਸ ਕਰਨ ਲਈ ਤਿਆਰ ਹੈ। ਅਸੀਂ ਦੋਨਾਂ ਨੇ ਇਹ ਗੱਲ ਕਹੀ ਹੈ ਕਿ ਕੋਈ ਵੀ ਮੁੱਖ ਮੰਤਰੀ ਬਣੇ ਨਾ ਬਣੇ, ਇਹ ਫੈਸਲਾ ਹਾਈ ਕਮਾਂਡ ਨੇ ਕਰਨਾ। ਸਭ ਨੂੰ ਨਾਲ ਲੈ ਕੇ ਚੱਲਾਂਗੇ। ਗਿਲੇ ਸ਼ਿਕਵੇ ਮਾੜੇ ਮੋਟੇ ਹੋਏ ਉਹ ਸਾਰੇ ਮਿਟਾ ਦਿਆਂਗੇ। ਹੋ ਜਾਂਦੇ ਹੈ, ਹਰ ਬੰਦੇ ਦੀ ਹਿਊਮਨ ਟੈਂਡੈਂਸੀ, ਹਰ ਬੰਦੇ ਦਾ ਜੀ ਕਰਦਾ ਮੈਂ ਉਸ ਕੁਰਸੀ ਤੇ ਪਹੁੰਚ ਜਾ, ਤੁਹਾਡਾ ਜੀ ਕਰਦਾ ਮੈਂ ਹੋਰ ਉੱਤੇ ਹੋ ਜਾ, ਸੋ ਉਹ ਕੋਈ ਗੱਲ ਨਹੀਂ। ਲੇਕਿਨ ਸਭ ਮਨ ਮੁਟਾਵ ਮਿਟਾ ਕੇ ਜਿਹੜੇ ਮਾੜੇ ਮੋਟੇ ਹੈਗੇ ਆ, ਇੱਕ ਹੀ ਜਗ੍ਹਾ ਤੋਂ ਸੁਨੇਹਾ ਦੇ ਦਿਆਂਗੇ ਕਿ ਸਾਰੇ ਪੰਜਾਬ ਤੇ ਪੰਜਾਬੀਅਤ ਵਾਸਤੇ ਤੇ ਪੰਜਾਬ ਦੇ ਲੋਕਾਂ ਵਾਸਤੇ ਇਕੱਠੇ।
ਅਹ ਰਾਏ ਸਾਹਿਬ, ਅਮਰਗੜ੍ਹ ਤੋਂ ਸਥਿਤੀ ਕਲੀਅਰ ਜੀ ਕਰੋ, ਰੋਜ਼ ਨਵਾਂ ਨਾਂ
ਕਿਉਂ ਕਰੀਏ ਸਥਿਤੀ ਕਲੀਅਰ?
ਹਲਕਾ ਇੰਚਾਰਜ ਲਾਉਣ ਦੀ ਜਾਂ ਕੋਈ ਲਾਉਣ ਦੀ।
ਸੁਣੋ ਸੁਣੋ ਸੁਣੋ, ਪੰਜਾਬੀ 'ਚ ਸਿੱਧੀ ਗੱਲ ਹੈ, ਜਿਹੜਾ ਭਲਵਾਨ ਤਗੜਾ ਹੋਏਗਾ,
ਹੂੰ
ਸੋ ਗੱਲ ਇੰਨੀ ਹੈ। ਹਰ ਥਾਂ ਤੇ ਰਾਜਾ ਵੜਿੰਗ ਦੀ ਗਿੱਦੜਬਾਹਾ 'ਚ ਵੀ ਸਥਿਤੀ ਕੋਈ ਕਲੀਅਰ ਨਹੀਂ ਹੈ ਕਿ ਤੁਸੀਂ ਕੱਲ੍ਹ ਨੂੰ ਕਹੋਗੇ ਗਿੱਦੜਬਾਹਾ ਮੇਰੀ ਪੱਕੀ ਹੈ, ਬਤੌਰ ਪ੍ਰਧਾਨ ਦੀ ਗੱਲ ਕਰ ਰਿਹਾ ਮੈਂ ਤੁਹਾਨੂੰ, ਜਾਂ ਮੇਰੀ ਹੈ। ਜਿਹੜਾ ਤਕੜਾ ਹੋਏਗਾ, ਕਾਂਗਰਸ ਪਾਰਟੀ ਦਾ ਕੋਈ ਧੜਾ ਨਹੀਂ ਹੋਏਗਾ। ਜਿਹੜਾ ਮਜ਼ਬੂਤ ਸਾਥੀ ਜ਼ਮੀਨ ਤੇ ਹੋਏਗਾ, ਹਵਾ 'ਚ ਮਜ਼ਬੂਤ ਨਹੀਂ, ਜ਼ਮੀਨ ਤੇ ਮਜ਼ਬੂਤ ਹੋਏਗਾ, ਉਸ ਵਿਅਕਤੀ ਨੂੰ ਬੇਸ਼ੱਕ ਉਹ ਸਾਨੂੰ ਬੁਲਾਉਂਦਾ ਹੋਵੇ ਤੇ ਨਾ ਬੁਲਾਉਂਦਾ ਹੋਵੇ, ਉਸ ਵਿਅਕਤੀ ਨੂੰ ਕਾਂਗਰਸ ਪਾਰਟੀ।
ਇੱਕ ਲਾਸਟ ਦੇ ਵਿੱਚ ਇੱਕ ਮੈਂ ਗੱਲ ਕਰਨੀ ਸੀ। ਵੇਖੋ, ਇੱਕ ਬੜਾ ਇੰਪੋਰਟੈਂਟ ਇਸ਼ੂ ਹੈ ਜਿਹੜਾ ਮਿਸਲੀਡ ਇਹ ਆਪ ਗਵਰਨਮੈਂਟ ਕਰ ਰਹੀ ਕਿ ਅਸੀਂ ਪਚਵੰਜਾ ਹਜ਼ਾਰ ਜੌਬ ਪੰਜਾਬ ਚ ਦਿੱਤੀ। As a leader of the opposition ਮੈਂ on the floor of the house ਕਈ ਦਫਾ ਸਰਕਾਰ ਨੂੰ ਬੇਨਤੀ ਕਰ ਚੁੱਕਿਆ ਕਿ ਮਾਨ ਸਾਹਿਬ, ਜੇ ਪਚਵੰਜਾ ਹਜ਼ਾਰ ਨੌਕਰੀ ਦਿੱਤੀ ਪੰਜਾਬ, ਕਿਰਪਾ ਕਰਕੇ ਬੈਨੀਫੀਸ਼ੀਅਰੀਜ਼ ਦਾ ਨਾਂ, ਜਿਹਨੂੰ ਨੌਕਰੀ ਦਿੱਤੀ ਉਹਦੇ ਬਾਪ ਦਾ ਨਾਂ, ਉਹਦੇ ਪਿੰਡ ਦਾ ਐਡਰੈਸ ਜਾਂ ਸ਼ਹਿਰ ਦਾ ਐਡਰੈਸ, ਇੱਕ ਵਾਈਟ ਪੇਪਰ ਜਾਰੀ ਕਰੋ, ਕਿਹੜੇ ਮਹਿਕਮੇ 'ਚ ਕਿਹੜੀ ਪੋਸਟ। ਅਜੇ ਤੱਕ ਨਹੀਂ ਦਿੱਤਾ। ਇਹ ਪਚਵੰਜਾ ਹਜ਼ਾਰ ਤੇ ਹੈ ਕੋਈ ਨਹੀਂ। ਸਾਨੂੰ ਅੱਜ ਸਾਡਾ ਓਪਨ ਚੈਲੰਜ ਹੈ ਕਿ ਵਾਈਟ ਪੇਪਰ ਜਾਰੀ ਕਰਕੇ ਦੱਸੋ ਕਿਹੜੇ ਕਿਹੜੇ ਮਹਿਕਮੇ 'ਚ ਕਿਹੜੇ ਕਿਹੜੇ ਪਿੰਡ ਦਾ ਜਾਂ ਕਿਹੜੇ ਕਿਹੜੇ ਕਸਬੇ ਦਾ ਬੰਦਾ, ਨੰਬਰ ਇੱਕ। ਨੰਬਰ ਦੋ, ਇਹਨਾਂ ਭਰਤੀਆਂ 'ਚ ਵੀ ਸਾਨੂੰ ਸਾਰਿਆਂ ਨੂੰ ਅਨਫੋਰਚੂਨੇਟ ਗੱਲ ਲੱਗਦੀ, ਜਿੰਨੀ ਵੀ ਕੋਈ ਪੰਜ ਸੱਤ ਹਜ਼ਾਰ ਭਰਤੀ ਹੋਈ ਹੈ, ਉਹਦੇ ਵਿੱਚ ਮੈਜੋਰਟੀ ਬੰਦੇ ਨਾਨ ਪੰਜਾਬੀ ਆਏ।
ਇਹਦੇ ਚ ਕਾਨੂੰਨ ਹੈ ਕਿ ਡੋਮਿਸਾਈਲ ਹੋਣਾ ਚਾਹੀਦਾ, ਘੱਟ ਤੋਂ ਘੱਟ ਦਸ ਪੰਦਰਾਂ ਸਾਲ ਪੰਜਾਬ 'ਚ ਰਿਹਾ ਹੋਏ, ਦਸਵੀਂ ਦਾ ਐਗਜ਼ਾਮ ਪੰਜਾਬੀ ਵਿੱਚ ਉਸ ਲੜਕੇ ਨੇ ਜਾਂ ਲੜਕੀ ਨੇ ਪਾਸ ਕੀਤਾ। ਮੇਰਾ ਇਹ ਚਾਰਜ ਹੈ as leader of the opposition, ਇਹ ਸਾਰਾ ਫਰਾਡ ਕੇਜਰੀਵਾਲ ਐਂਡ ਕੋ ਕਰਾ ਰਹੀ ਹੈ। ਮੈਜੋਰਟੀ ਭਰਤੀਆਂ ਇਹਦੇ ਵਿੱਚ ਹਰਿਆਣੇ ਦੀਆਂ, ਮੈਜੋਰਟੀ ਭਰਤੀਆਂ ਇਹਦੇ ਵਿੱਚ ਦਿੱਲੀ ਦੀਆਂ, ਮੈਜੋਰਟੀ ਭਰਤੀਆਂ ਰਾਜਸਥਾਨ ਦੀਆਂ ਹੋਈਆਂ ਨੇ। ਅੱਸੀ ਫੀਸਦੀ ਉਹ ਆਏ ਨੇ, ਵੀਹ ਫੀਸਦੀ ਪੰਜਾਬ ਦੇ ਬੱਚੇ ਆਏ ਨੇ। ਅੱਜ ਵੀ ਜਿਹੜੇ ਵੀ ਪੋਸਟਾਂ ਦੇ ਉੱਤੇ ਬੰਦੇ ਲੱਗੇ, ਸਾਰੇ ਗੈਰ ਪੰਜਾਬੀ ਲਾਤੇ ਆ। ਅੱਛਾ, ਸਾਰੇ ਨਾਇਬ ਤਹਿਸੀਲਦਾਰ, ਸਪੈਸ਼ਲੀ ਡੇਰਾਬੱਸੀ, ਇੱਥੋਂ ਡੋਮਿਸਾਈਲ ਬਕਾਇਦਾ ਤੌਰ ਤੇ ਇਸ਼ਾਰਾ ਕਰ ਦਿੱਤਾ ਜਾਂਦਾ ਇਹਨਾਂ ਨੂੰ ਡੋਮਿਸਾਈਲ ਫੜਾ। ਸੋ ਇਹ ਇੱਕ ਗੱਲ, ਕਿਉਂਕਿ ਅਸੀਂ ਮਲੇਰਕੋਟਲੇ ਆਏ ਹਾਂ, ਹੁਣ ਭਾਵੇਂ ਜ਼ਿਲ੍ਹਾ ਵੱਖਰਾ ਬਣ ਗਿਆ, but part and parcel of Sangrur ਹੀ ਹਮੇਸ਼ਾ ਰਿਹਾ। ਮੇਰਾ ਓਪਨ ਚੈਲੰਜ ਹੈ ਅਮਨ ਨੂੰ ਤੇ ਨਾਲ ਹੀ ਭਗਵੰਤ ਨੂੰ ਕਿ ਆਉਣ ਵਾਲੇ ਸੈਸ਼ਨ।